ਅੱਜ ਪਿੰਡ ਭਰੋਵਾਲ ਦੇ ਸਰਕਾਰੀ ਐਲੀਮੈਂਟਰੀ ਸਕੂਲ ਤੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਉਦਘਾਟਨ ਕਰਨ ਦਾ ਪ੍ਰੋਗਰਾਮ ਸੀਗਾ। ਇਹ ਉਦਘਾਟਨ ਉਹ ਉਦਘਾਟਨ ਆ ਜਿਹੜਾ ਸਰਕਾਰ ਨੇ ਪਿਛਲੇ 3 ਸਾਲਾਂ ਵਿੱਚ ਕੰਮ ਕੀਤਾ ਵਾ। ਜਿਵੇਂ ਮੰਨ ਲਓ ਇੱਥੇ ਐਲੀਮੈਂਟਰੀ ਜਿਹੜਾ ਸਕੂਲ ਆ, ਉਹਨੂੰ ਦੋ ਕਮਰੇ ਆਏ ਆ, ਜਿਹਦੇ ਵਿੱਚ ਤਕਰੀਬਨ ਕੋਈ ਉਹਨਾਂ ਨੂੰ 15 ਤੋਂ 15-16 ਲੱਖ ਦੇ ਕਰੀਬ ਆਇਆ। ਕੁਝ ਪੈਸੇ ਉਹਨਾਂ ਨੂੰ ਵੱਖਰੇ ਜਿਹੜੇ ਪੁਰਾਣੇ ਕਮਰੇ ਰਿਪੇਅਰ ਵਾਸਤੇ ਵੀ ਆਏ ਆ। ਇਦਾਂ ਹੀ ਮਿਡਲ ਸਕੂਲ ਨੂੰ ਜਿਹੜੇ ਉਹ 25 ਲੱਖ ਦੇ ਕਰੀਬ ਗ੍ਰਾਂਟ ਆਈ ਆ, ਜਿਹਦੇ ਵਿੱਚ ਉਹਨਾਂ ਦੇ ਦੋ ਕਮਰੇ ਪਾਏ ਆ ਉਹਨਾਂ ਨੇ, ਤੇ ਜਿਹੜਾ ਹੋਰ ਨਿੱਕਾ ਮੋਟਾ ਰਿਪੇਅਰ ਦਾ ਕੰਮ ਸੀ ਉਹ ਸਾਰਾ ਕੀਤਾ ਵਾ। ਤੇ ਬਾਕੀ ਐਮਐਲਏ ਸਾਹਿਬ ਵੱਲੋਂ ਜਿਵੇਂ ਠੰਡੇ ਪਾਣੀ ਦੀਆਂ ਕੈਂਡੀਆਂ ਸੀਗੀਆਂ, ਉਹ ਸਕੂਲਾਂ ਨੂੰ ਦਿੱਤੀਆਂ ਗਈਆਂ ਵਾ। ਔਰ ਸਕੂਲ ਦਾ ਢਾਂਚਾ ਜਿਹੜਾ ਬਹੁਤ ਵਧੀਆ, ਹੁਣ ਇੱਥੇ ਜਿਹੜੀ ਥੋੜ੍ਹੀ ਜਿਹੀ ਸਟਾਫ ਦੀ ਘਾਟ ਹੈਗੀ ਆ, ਉਹ ਸਾਡੀ ਨੌਲੇਜ ਵਿੱਚ ਆ ਗਈ ਆ। ਤੇ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਸਕੂਲ ਨੂੰ ਜਿਹੜਾ ਪੂਰਾ ਸਟਾਫ ਤੇ ਔਰ ਪੂਰਾ ਜਿਹੜਾ ਜੋ ਵੀ ਸਹੂਲਤਾਂ ਮਿਲਦੀਆਂ ਸਰਕਾਰ ਦਿੱਤੀਆਂ ਜਾਣ।
ਚੇਅਰਮੈਨ ਸਾਹਿਬ, ਇੱਕ ਗੱਲ ਕਰੀਏ ਤੇ ਬੱਚਿਆਂ ਨੂੰ ਖੇਡਾਂ ਵੱਲ ਵੀ ਪ੍ਰੇਰਿਤ ਕੀਤਾ ਜਾਂਦਾ ਪੜ੍ਹਾਈ ਦੇ ਨਾਲ ਨਾਲ, ਪਰ ਇਸ ਪਿੰਡ ਦੀਆਂ ਦੋ ਬੱਚੀਆਂ ਗੋਲਡ ਮੈਡਲ ਜਿੱਤ ਕੇ ਆਈਆਂ, ਉਹਨਾਂ ਨੂੰ ਕੋਈ ਸਨਮਾਨਿਤ ਨਹੀਂ ਕੀਤਾ ਤੇ ਮਾਪਿਆਂ 'ਚ ਤੇ ਪਿੰਡ ਵਾਸੀਆਂ ਥੋੜ੍ਹਾ ਨਾਰਾਜ਼ ਹੈ।
ਨਹੀਂ, ਉਹ ਇਹ ਜਿਹੜੀਆਂ ਗੱਲਾਂ ਹੁੰਦੀਆਂ ਨਾ, ਇਹ ਹੁੰਦੀਆਂ ਵਾ ਪਿੰਡ ਦੀ ਜਿਹੜੀ ਪੰਚਾਇਤ ਆ, ਉਹਨੇ ਉਹ ਚੀਜ਼ ਨੂੰ ਹਾਈਲਾਈਟ ਕਰਨਾ, ਉਹਨੇ ਦੱਸਣਾ ਹੁੰਦਾ ਵੀ ਆਹ ਵੇਖੋ ਸਾਡੀਆਂ ਬੱਚੀਆਂ ਜਾਂ ਸਕੂਲ ਨੇ। ਸਾਡੀ ਨੌਲੇਜ ਵਿੱਚ ਜਿਹੜੀ ਗੱਲ ਆਊਗੀ, ਅਸੀਂ ਤੇ ਸਨਮਾਨਿਤ ਕਰਾਂਗੇ ਉਹਨੂੰ, ਸਾਡਾ ਤੇ ਕਿਸੇ ਨਾਲ ਕੋਈ ਰੋਕ ਨਹੀਂ ਨਾ। ਅਸੀਂ ਤੇ ਕਹਾਂਗੇ ਹਰ ਇੱਕ ਦਾ ਮਾਨ ਸਨਮਾਨ ਹੈ। ਹੁਣ ਇੱਥੇ ਸਕੂਲ ਦੇ ਵਿੱਚ ਕਰਾਟਿਆਂ ਦੀ ਜਿਹੜੇ ਬੱਚੇ ਉਹ ਆਪਣੇ ਫਸਟ ਆਏ ਆ, ਤੇ ਉਹਦਾ ਸਕੂਲ ਦਾ ਉਪਰਾਲਾ ਬਹੁਤ ਵਧੀਆ, ਸਕੂਲ ਮਤਲਬ ਉਧਰ ਵੀ ਤੁਰ ਰਿਹਾ ਖੇਡਾਂ ਵਾਲੇ ਬੰਨੇ ਵੀ।